ਜਾਂਦੇ ਹੋ ਤਾਂ ਆਰਾਮ ਦੇ ਨਾਲ, ਆਉਂਦੇ ਹੋ ਤਾਂ ਤੁਹਾਡੀ ਬੱਸ ਹੀ ਖਾਈ 'ਚ ਡਿੱਗੀ ਹੁੰਦੀ। ਤੇ ਜਿਹੜੇ ਰੱਬ ਨੂੰ ਪੂਜਣ ਜਾ ਰਹੇ, ਕੀ ਗੱਲ ਉਹਨੂੰ ਪਤਾ ਨਹੀਂ ਮੇਰੇ ਬੱਚੇ ਆਏ ਆ ਮੇਰੇ ਕੋਲ? ਕਿਉਂਕਿ ਉਹ ਰੱਬ ਨਹੀਂ ਆ। ਤੁਹਾਨੂੰ ਪਤਾ ਸ਼ੈਤਾਨ ਨੇ ਇਹ ਮੀਟਿੰਗ ਨੂੰ ਰੋਕਣ ਦੇ ਵਾਸਤੇ ਬੜੀਆਂ ਵੱਡੀਆਂ ਯੋਜਨਾਵਾਂ ਬਣਾਈਆਂ ਹੋਈਆਂ ਸੀ। ਇਹੀ ਬਿਆਨ ਕਰਦਾ, ਤੁਹਾਨੂੰ ਹਜ਼ਾਰਾਂ ਕਿਲੋਮੀਟਰ ਦੂਰ ਮੰਦਰਾਂ, ਮਸੀਤਾਂ ਤੇ ਪਹਾੜਾਂ ਤੇ ਜਾਣ ਦੀ ਲੋੜ ਨਹੀਂ।
ਪਹਿਲਾਂ ਧਰਮ ਪਰਿਵਰਤਨ ਤੇ ਹੁਣ ਧਰਮ ਤੇ ਵਾਰ। ਇਹ ਸਾਬਿਤ ਹੁੰਦਾ ਹੈ ਕਿ ਇਸ 2011 ਦੀ ਇੱਕ ਵੀਡੀਓ ਤੋਂ ਜੋ ਲਗਾਤਾਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਈਸਾਈ ਭਾਈਚਾਰੇ ਤੇ ਪਾਸਟਰ ਹਿੰਦੂ ਧਰਮ ਦੇ ਦੇਵੀ ਦੇਵਤਾਵਾਂ ਤੇ ਟਿੱਪਣੀਆਂ ਕਰਦੇ ਹੋਏ ਦਿਖਾਈ ਦੇ ਰਹੇ ਨੇ। ਇਸ ਵੀਡੀਓ ਤੋਂ ਬਾਅਦ ਹਿੰਦੂ ਭਾਈਚਾਰੇ ਦੇ ਵਿੱਚ ਕਾਫੀ ਰੋਸ ਦਿਖਾਈ ਦੇ ਰਿਹਾ ਹੈ, ਜਿਸ ਦੇ ਸੰਦਰਭ ਦੇ ਵਿੱਚ ਅੱਜ ਇੱਕ ਤਮਾਮ ਹਿੰਦੂ ਸੰਗਠਨਾਂ ਦੇ ਵੱਲੋਂ ਮੀਟਿੰਗ ਕੀਤੀ ਗਈ ਤੇ ਉਸ ਦੇ ਵਿੱਚ ਇੱਕ ਮਤਾ ਪਾਸ ਕੀਤਾ ਗਿਆ ਹੈ ਕਿ ਕੱਲ ਇੱਕ ਸ਼ਿਕਾਇਤ ਪੱਤਰ ਪੁਲਿਸ ਕਮਿਸ਼ਨਰ ਨੂੰ ਦਿੱਤਾ ਜਾਵੇਗਾ, ਜਿਸ ਵਿੱਚ ਉਹਨਾਂ ਤਮਾਮ ਆਗੂਆਂ ਤੇ ਸਖਤ ਕਾਰਵਾਈ ਕੀਤੀ ਜਾਵੇ ਤੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ।
ਦੇਖੋ ਜੀ, ਇਹ ਇੱਕ ਬੜੀ ਨਿੰਦਨੀय ਘਟਨਾ ਵਾ। ਮਾਂ ਦੁਰਗਾ ਦਾ ਹਿੰਦੂ ਸਮਾਜ ਦੇ ਵਿੱਚ ਕੀ, ਪੂਰੇ ਵਰਲਡ ਦੇ ਵਿੱਚ ਇੱਕ ਬਹੁਤ ਹੀ ਉੱਚ ਸਥਾਨ ਹੈ। ਜਿਹਨੂੰ ਜਗਤ ਜਨਨੀ ਦਾ ਨਾਮ ਦਿੱਤਾ ਗਿਆ ਹੈ। ਉਹ ਲੋਕ ਇੱਦਾਂ ਦੀਆਂ ਘਟਨਾ ਕਰਕੇ ਆਪਣੇ ਆਪ ਨੂੰ ਹੀ ਲੋਕਾਂ ਦੀ ਸਮਾਜ ਦੀ ਨਿਗਾਹ ਦੇ ਵਿੱਚ ਗਿਰਾ ਰਹੇ ਨੇ, ਠੀਕ ਹੈ। ਖਾਸ ਕਰ ਉਹਨਾਂ ਦਾ ਜਿਹੜਾ ਇੱਕ ਟਾਰਗੇਟ ਹੈ, ਜਿਹੜੀਆਂ ਗੱਲਾਂ ਅਸੀਂ ਤੁਹਾਨੂੰ ਅੱਗੇ ਕਈ ਮੀਡੀਆ ਰਾਹੀਂ ਸਰਕਾਰਾਂ ਦੀ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਉਹਨਾਂ ਨੂੰ ਇਹਨਾਂ ਕੰਮਾਂ ਦੇ ਲਈ ਵਿਦੇਸ਼ਾਂ ਤੋਂ ਫੰਡਿੰਗ ਹੋ ਰਹੀ ਹੈ ਜਾਂ ਉਹਨਾਂ ਦਾ ਸਾਰਾ ਸਿਸਟਮ ਹੈ, ਇਹ ਉਸੀ ਇੱਕ ਪਾਰਟ, ਉਹਦਾ ਇੱਕ ਅੰਗ ਹੈ। ਜਿਹੜਾ ਜਿੱਦਾਂ ਇੱਕ ਟਾਰਗੇਟ ਉਹਨਾਂ ਨੂੰ ਮਿਲਦਾ ਹੈ, ਉਸੀ ਟਾਰਗੇਟ ਦੇ ਤਹਿਤ ਉਹ ਚੱਲਦੇ ਹੋਏ ਸਾਡੇ ਸਮਾਜ ਨੂੰ ਤੋੜਨ ਦੀ ਕੋਸ਼ਿਸ਼ ਕਰ ਰਹੇ ਨੇ ਤੇ ਇਹ ਵੀਡੀਓ ਵੀ ਉਹਦਾ ਹੀ ਇੱਕ ਅੰਗ ਹੈ। ਨਹੀਂ, ਧਰਮ ਦਾ ਪ੍ਰਚਾਰ ਹੋਣਾ ਚਾਹੀਦਾ ਵਾ। ਧਰਮ ਦਾ ਪ੍ਰਚਾਰ ਕੀਤਾ ਜਾ ਰਿਹਾ, ਸਿੱਖ ਪੰਥ ਵੱਲੋਂ ਵੀ ਕੀਤਾ ਜਾ ਰਿਹਾ, ਸਾਡੇ ਸਮਾਜ ਵੱਲੋਂ ਵੀ ਕੀਤਾ ਜਾ ਰਿਹਾ, ਇਹਦੇ ਵਿੱਚ ਕੋਈ ਕਮੀ ਨਹੀਂ ਹੈ। ਬਟ ਉਹਦੇ ਵਿੱਚ ਇਸ ਤਰ੍ਹਾਂ ਕੁਛ ਜਿਹੜੀ ਤੁਸੀਂ ਗੱਲ ਕਹਿ ਰਹੇ ਹੋ, ਕੁਛ ਲੋਕਾਂ ਤੱਕ ਆਮ ਬੰਦੇ ਦੀ ਪਹੁੰਚ ਨਹੀਂ ਹੋ ਪਾਉਂਦੀ। ਉਹ ਇਹ ਸਿਰਫ ਫੋਕਸ ਕਰਕੇ, ਇਹ ਉਹਨਾਂ ਨੂੰ ਫੋਕਸ ਕਰਕੇ ਟਾਰਗੇਟ ਕਰਦੇ ਨੇ। ਜਿਹੜੇ ਇਹਨਾਂ ਦੇ ਪੰਜਾਬੀ ਕਹੇ ਏਜੰਟ ਕਹਿ ਲਓ ਜਾਂ ਇਹਨਾਂ ਦੇ ਜਿਹੜੇ ਆਪਣੇ ਉਹ ਲੋਕ ਨੇ, ਸਮਾਜ 'ਚ ਜਗ੍ਹਾ ਜਗ੍ਹਾ ਦੇ ਵਿੱਚ ਜਾ ਕੇ ਇੱਕ ਘੁਸਪੈਠੀਏ ਦੀ ਤਰ੍ਹਾਂ ਕੰਮ ਕਰਕੇ ਲੋਕਾਂ ਨੂੰ ਟਾਰਗੇਟ ਕਰਦੇ ਨੇ। ਉਹਨਾਂ ਨੂੰ ਜਿਹੜਾ ਬੰਦਾ ਉਸ ਟਾਈਮ ਬਿਮਾਰ ਹੋਏਗਾ ਜਾਂ ਕਿਸੇ ਮੁਸੀਬਤ 'ਚ ਹੋਏਗਾ, ਨੈਚੁਰਲੀ ਗੱਲ ਉਹ ਦੁਖੀ ਹੋਏਗਾ। ਦੁਖੀ ਬੰਦੇ ਦੇ ਜਾ ਕੇ ਜਿਹੜਾ ਵੀ ਮਰਹਮ ਲਾਏਗਾ, ਉਹ ਉਹਨੂੰ ਚੰਗਾ ਲੱਗੇਗਾ, ਚਾਹੇ ਕੋਈ ਵੀ ਹੋਵੇ। ਬਟ ਉਹਨਾਂ ਨੂੰ ਇਹ ਪਤਾ ਨਹੀਂ ਹੁੰਦਾ ਉਸ ਮਰਹਮ ਦੇ ਪਿੱਛੇ ਮਨਸ਼ਾ ਕੁਝ ਹੋਰ ਹੈ। ਜਿਹੜਾ ਇੱਕ Punjab ਹੈ, Punjab ਇੱਕ ਇੱਦਾਂ ਦੀ ਸਟੇਟ ਹੈ ਜਿਹੜਾ ਆਲ ਓਵਰ ਵਰਲਡ ਦੇ ਵਿੱਚ, ਮੈਂ ਵਰਲਡ ਦੀ ਗੱਲ ਕਰਦਾ, ਸਭ ਤੋਂ ਜ਼ਿਆਦਾ ਧਰਮ ਪੁੰਨ ਹੁੰਦਾ ਵਾ। ਚਾਹੇ ਲੰਗਰਾਂ ਵੱਲ ਆ ਜਾਈਏ, ਚਾਹੇ ਹੋਰ ਕਿਸੇ ਪਾਸੇ ਆ ਜਾਈਏ, ਪਰ ਕਿਸੇ ਵੀ ਜਿਹੜਾ ਧਰਮਾਂ ਵੱਲੋਂ ਇੱਕ ਤਰ੍ਹਾਂ ਧਾਰਮਿਕ ਕੰਮ ਕੀਤੇ ਜਾਂਦੇ ਨੇ, ਚਾਹੇ ਉਹ ਸਿੱਖ ਸਮਾਜ ਵੱਲੋਂ ਕੀਤੇ ਜਾਂਦੇ ਨੇ, ਚਾਹੇ ਹਿੰਦੂ ਸਮਾਜ ਵੱਲੋਂ ਕੀਤੇ ਜਾਂਦੇ ਨੇ, ਉਹਦੇ ਵਿੱਚ ਕਿਸੇ ਦੀ ਕੋਈ ਮਨਸ਼ਾ ਇੱਦਾਂ ਦੀ ਨਹੀਂ ਹੁੰਦੀ ਕਿ ਅਸੀਂ ਜੇ ਕੋਈ ਧਾਰਮਿਕ ਕੰਮ ਕਰ ਰਹੇ ਹਾਂ ਜਾਂ ਕੋਈ ਸਮਾਜਿਕ ਕੰਮ ਕਰ ਰਹੇ ਹਾਂ, ਅਸੀਂ ਇਸ ਬੰਦੇ ਕੋਲ ਇਹਦੇ ਬੈਨੀਫਿਟ ਦੇ ਵਿੱਚ ਇਹ ਫਾਇਦਾ ਲੈਣਾ। ਜਦ ਕਿ ਇਹਨਾਂ ਦਾ ਕੋਈ ਵੀ ਚੀਜ਼ ਜਿਹੜੀ ਹੈਗੀ ਆ, ਉਹਦੇ ਪਿੱਛੇ ਇੱਕ ਮਨਸ਼ਾ ਹੈ। ਮਨਸ਼ਾ ਇਹੀ ਹੈ ਕਿ ਲੋਕਾਂ ਨੂੰ ਅਸੀਂ ਆਪਣੇ ਵੱਲ ਕਿਸ ਤਰੀਕੇ ਖਿੱਚਣਾ। ਇਹ ਵੀਡੀਓ ਵੀ ਉਸੇ ਪਾਰਟ ਦਾ ਇੱਕ ਅੰਗ ਹੈ। ਦੇਖੋ ਜੀ, ਆਪਣੀ ਆਪਣੀ ਵਿਚਾਰਧਾਰਾ ਹੈ। ਕਈ ਵਿਚਾਰਧਾਰਾ ਦੇ ਵਿੱਚ ਕਿਤੇ ਅਸੀਂ ਅਲੱਗ ਵੀ ਹਾਂ, ਕਈ ਵਿਚਾਰਧਾਰਾ ਦੇ ਵਿੱਚ ਸਾਨੂੰ ਇਕੱਠੇ ਵੀ ਹੋਣਾ ਪਏਗਾ। ਜਿਹੜੀ ਇਹ ਵਿਚਾਰਧਾਰਾ ਵਾ, ਇਹਦੇ ਵਿੱਚ ਮੈਂ ਜੋ ਸਮਝਦਾ, ਜਿਹੜੀ ਮੇਰੀ ਨਿੱਜੀ ਰਾਏ ਹੈ, ਜਿੰਨਾ ਕੁ ਮੈਂ ਸਮਝਦਾ, ਇਸ ਵਿਚਾਰਧਾਰਾ ਲਈ ਸਾਨੂੰ ਇਕੱਠੇ ਹੋ ਕੇ ਲੜਾਈ ਲੜਨੀ ਪਏਗੀ।
ਜਲੰਧਰ ਤੋਂ ਦਵਿੰਦਰ ਕੁਮਾਰ ਦੀ ਰਿਪੋਰਟ, SMZ news.
ਹਰ ਸਮੱਸਿਆ ਦਾ ਹੱਲ ਕਰਵਾਓ ਫੋਨ ਤੇ। 26 ਸਾਲਾਂ ਤੋਂ Punjab ਦੇ ਨੰਬਰ 1 ਤਾਂਤਰਿਕ ਬਾਬਾ ਖਾਨ ਬੰਗਾਲੀ। ਵਸ਼ੀਕਰਨ, ਮੁੱਠ ਕਰਨੀ ਦੇ ਸੁਪਰ ਸਪੈਸ਼ਲਿਸਟ। ਸਮੱਸਿਆ ਚਾਹੇ ਕੋਈ ਵੀ ਹੋਵੇ, ਜਿਵੇਂ ਘਰ 'ਚ ਕਲੇਸ਼, ਨੌਕਰੀ ਕਾਰੋਬਾਰ 'ਚ ਸਮੱਸਿਆ, ਜਾਦੂ ਟੋਨਾ ਕੀਤਾ ਕਰਾਇਆ, ਪਤੀ ਪਤਨੀ 'ਚ ਕਲੇਸ਼, ਸੌਕਣ ਦੁਸ਼ਮਣ ਤੋਂ ਛੁਟਕਾਰਾ, ਵਿਦੇਸ਼ ਯਾਤਰਾ, ਕੋਰਟ ਕਚਹਿਰੀ, ਲਵ ਮੈਰਿਜ 'ਚ ਪ੍ਰੋਬਲਮ, ਪਿਆਰ ਮੁਹੱਬਤ ਦਾ ਚੱਕਰ ਜਾਂ ਪ੍ਰੇਮੀ ਪ੍ਰੇਮਿਕਾ ਨੂੰ ਵਸ਼ 'ਚ ਕਰਵਾਉਣਾ ਹੋਵੇ, 101% ਪੱਕਾ ਸਮਾਧਾਨ ਕਰਵਾਓ। ਕਿਸੇ ਭੈਣ ਭਰਾ ਦਾ ਕਿਸੇ ਵੀ ਜੋਤਿਸ਼ ਤਾਂਤਰਿਕ ਕੋਲੋਂ ਕੰਮ ਨਾ ਹੋਇਆ ਹੋਵੇ ਤਾਂ ਜ਼ਰੂਰ ਫੋਨ ਕਰੋ। ਬਾਬਾ ਖਾਨ ਬੰਗਾਲੀ, ਮੋਬਾਈਲ ਨੰਬਰ 9878687786।